ਇਤ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਇਦਾਜ਼ ਕਬੀਓ ਬਾਚ ਬੇਨਤੀ ਚਉਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ हमरे दृष्ट सवेतम काव आपहाद में बचाव सुकी बस है मोर परिवार सेवक चिकित्सावे करता रामो रछाने ज करदे करिए सब रेन को आज संघर्ष ये पूर्ण होए हमारी आशा तोर भजन के रहे प्यासा तुम्हें छाड़ के वरना ते हम जो बरचाव से तुमते पाऊं सेवक जक हमारे तार ये चुन चुन सत्र हमारे मारी है आपहाद मुझे बरगे मरण काल का त्रास न मरिए हो जो सदा हमारे बच्चा शरीर तो जो करियो रछा राख लियो में राखन हारे साहिब संत साहिब प्यारे ਦੇਨ ਬਲਤ ਦੁਸ਼ਟਾਨ ਕਹਿ ਹਨ ਤਾਤਮਹਾ ਪਰਿਚਯ ਤਰਦਾਸ ਕੰਤਾ ਕਾਲ ਪਾਇ ਬ੍ਰਹਮ ਬਵਤਾਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰ ਵਿਸ਼ੰ ਪ੍ਰਕਾਸ਼ ਸਕਲ ਕਾਲ ਕਾ ਗਿਆਤਮਸਾ ਜਵਨ ਕਾਲ ਜੋਗੀ ਸ਼ਿਵ ਕੀਓ ਭੇਦਰਾ ਬ੍ਰਹਮਾ ਜੋਤੀਓ जमनकाल सब लोग सवारे नमस्कार है तए हमारा जमनकाल सब्जेक्ट बनाया देव दैत च क्षण पचायो आद अंत एक के अवतार सोई गुरु समझे हमारा नमस्कार ते सिही को हमारी सकल प्रजा दीनाब स्वारे शिवकन को शिवगुण सकदियो सतरण को पल मोह बदकीयो कटकट के अंतर की जानत भले बरे के पीर पहचानत ਚੀਟੀ ਤੇ ਕੁੰਚਰ ਰੇਸਤੂਲਾ ਸੱਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤੰਤੁ ਕਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਕੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਉਦਕਰ ਕਰ ਕਰਤਾਰਾ ਪ੍ਰਜਾ ਤਰ ਤਤਬ ਦੇ ਅਪਾਰਾ ਜਬ ਆਕਰਕ ਕਰਤਾ ਹਾਂ ਕਮ ਹੂੰ ਤੁਮ ਮੇ ਮਿਲਤ ਦੇ ਧਰ ਸਭ ਹਾਂ ਜੇਤੇ ਵਦਨਨ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੋਜ ਉਚਾਰੇ ਤੁਮ ਸਭ ਹਿਤੇ ਰਹਿ ਨਿਰਾਲਮ ਜਾਣਤ ਬੇਦ ਭੇਦ ਅਰੇ ਆਲਮ ਨਿਰੰਕਾਰ ਨਿਰਮਕਾਰ ਨਿਰਲਾmb ਆਦ ਅਣਿਲ ਅਨਾਲ ਅਸੰਭ ਤਾਂ ਕਮੂੜ ਚਾਰਤ ਪੈਦਾ ਜਾਗੋ ਪੇਵਨ ਭਾਵਤ ਬੇਦਤਾ ਤਾ ਕੋ ਕਰੇ ਪਾਣ ਨਮਨਤ ਮਹਾਮੂੜਕ ਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਸਦਾ ਸਿਵ ਨਿਰੰਕਾਰ ਕਾ ਚਿਨ ਤਨੇ ਪੈ ਬਾਪ ਆਪਣੀ ਬਦ ਹੈ ਜੇਤੇ ਬਰਨਰ ਪਿੰਨ ਪਿੰਨ ਤਹ ਤੇ ਤੁਮਰਾ ਲਖਣ ਜਾਇ ਪਸਾਰਾ ਕਹਿ ਬਦ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪਾ ਰੰਗ ਪੈ ਰਾਵ ਕਹਿ ਪੂਪਾ ਅੰਡਜ ਜੇਰ ਜ ਸੇਤਜ ਕੀ ਨਿਉਤ ਪਜ ਖਾਨ ਬਹੁ ਰਚ ਦੇਨੇ ਕਹੁ ਫੁਲ ਰਾਜਾ ਹੈ ਬੈਠਾ ਕਹੁ ਸਿਮਟ ਭਜੋ ਸੰਕਰ ਕਟਾ ਸਗਲੇ ਸ੍ਰੇਸ਼ਟ ਦਿਖਾਏ ਅਚੰਭਵ ਆਦ ਜੁਗਾ ਸਰੂਪ ਸੰਭਵ अब रछा मेरी तुम करो से केubar aise sanghar dusht jithe uthvat te pata sakal malesh karo ran ka taaj asto juta basar ni pare tenke dusht dukhta mare purk jamana pak pare tenke tum sankad tabtare jo kal ko ek bar te aaye taake kaal in gatne racha ho tahe sab kala dusht re tan tat kala kripa drishti tan jayen har ho taage taapt nak moh ho ਰੇਦ ਅਸੇਦ ਕਰਮ ਸਭ ਹੋਈ ਦੁਸ਼ਟ ਸਾਸ਼ ਵੈ ਸਕੇ ਨ ਕੋਈ ਇੱਕ ਬਾਰ ਜੇ ਨ ਤਮ ਸੰਭਾਰਾ ਕਾਲ ਫਾਂ ਤੇ ਤਾਹੇ ਉਬਾਰਾ ਜਿੰਨ ਨਰਨਾਮ ਤਿਹਾਰੋ ਕਹਾ ਦਾਰ ਦੇ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੇ ਸਰਨ ਤੇ ਹਾਰੀ ਆਪ ਹਾਲ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤਮੇ ਸਰਨ ਤੇ ਹਾਰੀ ਆਪ ਹਾਲ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਇ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ